ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਆਪਾਂ ਨੂੰ ਇੱਕ ਕਮੈਂਟ ਆਇਆ ਸੀ ਵੀਡੀਓ ਦੇ ਵਿੱਚ ਵੀ ਸਾਨੂੰ ਦੀਦੀ ਬਾਈ ਬ੍ਰੈਸਟ ਦੀਆਂ ਕਾਟਾਂ ਦੱਸਿਓ ਤੁਸੀਂ। ਅੱਜ ਆਪਾਂ ਬਾਈ ਬ੍ਰੈਸਟ ਦੇ ਕਾਟਾਂ ਦਾ ਸੂਟ ਕਟਿੰਗ ਕਰਨ ਲੱਗੇ ਆ, ਹਨਾ। ਤੇ ਰਾਤ ਦੇ ਵੱਜ ਗਏ ਨੇ 9:15 ਤੇ ਦਿਨ ਚ ਘਰਾਂ ਦੀ ਸਫਾਈ ਕਰੀ, ਠੀਕ ਹੈ ਜੀ। ਤੁਹਾਨੂੰ ਪਤਾ ਦੀਵਾਲੀ ਦੇ ਦਿਨ ਚੱਲ ਰਹੇ ਨੇ ਤੇ ਉਹ ਘਰ ਦੀ ਸਫਾਈ ਕੀਤੀ ਤੇ ਹੁਣ ਆਪਾਂ ਲੱਗੇ ਆ, ਦੇਖੋ ਜੀ, ਇਹ ਵਾਲਾ ਸੂਟ ਕਟਿੰਗ ਕਰਨਾ ਤੇ ਆਪਾਂ ਨਾਲ ਨਾਲ ਕਟਿੰਗ ਤੁਹਾਨੂੰ ਵੀ ਦੱਸਾਂਗੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਹਨਾ ਆਪਣੇ ਸਬਸਕ੍ਰਾਈਬਰ ਵੱਧ ਸਕਣ ਤੇ ਆਪਣੀ ਜਿਹੜੀ ਮਤਲਬ ਵੀਡੀਓ ਹੈ ਨਾ ਕਟਿੰਗ ਜਾਂ ਸਟਿਚਿੰਗ ਦੀ, ਕਿਸੇ ਹੋਰ ਭੈਣ ਕੋਲੇ ਵੀ ਜਾ ਸਕੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰਿਓ, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਆਜੋ ਆਪਾਂ ਹੁਣ ਦੇਖਦੇ ਹਾਂ, ਤੁਹਾਨੂੰ ਦੱਸਦੇ ਹਾਂ ਬਾਈ ਬ੍ਰੈਸਟ ਦੀਆਂ ਕਾਟਾਂ ਦੀ ਕਟਿੰਗ। ਜੇ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਤੁਹਾਡਾ ਸੂਟ ਦੀ ਫਿਟਿੰਗ ਬਹੁਤ ਸੋਹਣੀ ਬੈਠੂਗੀ। ਤੇ ਆਪਾਂ ਤੁਹਾਨੂੰ ਅੱਜ ਤਾਂ ਵੀਡੀਓ ਪਾਵਾਂਗੇ ਤੁਹਾਨੂੰ ਆਪਾਂ ਕਟਿੰਗ ਦੀ, ਤੇ ਅਗਲੀ ਵੀਡੀਓ ਆਪਣੀ ਬਾਜੂ ਦੀ ਹੋਊਗੀ, ਠੀਕ ਹੈ ਜੀ। ਵੀ ਬਾਈ ਬ੍ਰੈਸਟ ਦੀ ਆ, ਜਦੋਂ ਆਪਾਂ ਬਾਜੂ ਕੱਟਦੇ ਹਾਂ ਤਾਂ ਆਪਾਂ ਨੂੰ ਕਿੰਨਾ ਮੋਢਾ ਰੱਖਣਾ ਚਾਹੀਦਾ, ਠੀਕ ਹੈ ਜੀ। ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਸੂਟ ਦੀ ਕਟਿੰਗ ਕਰਨੀ, ਡਰਾਫ ਦੱਸਾਂਗੇ ਤੇ ਕਿੰਨਾ ਵੱਧ ਕੇ ਰੱਖਣਾ ਹਿੱਪ ਤੋਂ ਜਾਂ ਘੇਰੇ ਤੋਂ, ਉਹ ਵੀ ਦੱਸਾਂਗੇ। ਐਨ ਬਰੀਕੀ ਦੇ ਨਾਲ ਦੱਸਾਂਗੇ। ਵੀਡੀਓ ਲੰਮੀ ਹੋਊਗੀ ਪਰ ਥੋੜੀ ਜਿਹੀ, ਪਰ ਤੁਹਾਨੂੰ ਐਨ ਪਰਫੈਕਟ ਤਰੀਕੇ ਦੇ ਨਾਲ ਦੱਸਾਂਗੇ ਕਿ ਇਸ ਦੀ ਕਟਿੰਗ ਕਿਵੇਂ ਹੋਊਗੀ, ਠੀਕ ਹੈ ਜੀ। ਤੇ ਆਜੋ ਫਿਰ ਆਪਾਂ ਇੱਕ ਵਾਰੀ ਕੈਮਰਾ ਸੈੱਟ ਕਰਦੇ ਹਾਂ ਤੇ ਵੀਡੀਓ ਆਪਾਂ ਬਣਾਉਣੇ ਆ ਤੇ ਤੁਸੀਂ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਤੇ ਇੱਕ ਜਦੋਂ ਤੁਸੀਂ ਵੀਡੀਓ ਦੇਖ ਲਈ ਤਾਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਸਾਨੂੰ ਵੀ ਹੌਸਲਾ ਹੁੰਦਾ ਵੀ ਹਾਂਜੀ ਸਾਡੀ ਵੀਡੀਓ ਕਿਸੇ ਨੂੰ ਪਸੰਦ ਆਈ ਹੈ ਤੇ ਉਹਨਾਂ ਨੇ ਸਾਨੂੰ ਕਮੈਂਟ ਭੇਜਿਆ, ਠੀਕ ਹੈ ਜੀ। ਆਜੋ ਫਿਰ ਆਪਾਂ ਦੇਖਦੇ ਹਾਂ। ਹਾਂਜੀ ਦੋਸਤੋ, ਹੁਣ ਲੱਗੇ ਸੀ ਆਪਾਂ ਸੂਟ ਕਟਿੰਗ ਕਰਨ, ਹਨਾ। ਇੱਕ ਪੱਲਾ ਆਪਾਂ ਨੇ ਕੱਢ ਲਿਆ, ਇੱਕ ਪੱਲਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਕੱਢਣਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਨਾਪ ਦੱਸਦੇ ਹਾਂ ਇਹਦਾ ਕੀ ਆ। ਤੇ ਇਸ ਦੀ ਲੰਬਾਈ ਹੈਗੀ ਹੈ ਜੀ 42, ਠੀਕ ਹੈ ਜੀ। ਘੇਰਾ ਹੈਗਾ 24, ਠੀਕ ਹੈ। ਜਦੋਂ ਵੀ ਤੁਸੀਂ ਕੋਈ ਸੂਟ ਕੱਟਣਾ ਨਾ ਹੈਵੀ ਨਾਪ ਦਾ, ਤਾਂ ਤੁਸੀਂ ਘੇਰਾ ਨਹੀਂ ਮਿਣਨਾ ਹੈਗਾ, ਤੁਸੀਂ ਲੰਬਾਈ ਨਾ ਉਸਦੀ ਲੈਣੀ ਹੈ ਹਿੱਪ ਦੀ, ਠੀਕ ਹੈ ਜੀ। ਕਿਉਂਕਿ ਹਿੱਪ ਹਮੇਸ਼ਾ ਸਾਰੇ ਸੂਟ ਦੀ ਫਿਟਿੰਗ ਨਾਲੋਂ ਵੱਧ ਹੁੰਦੀ ਹੈ। ਤੁਸੀਂ ਹਿੱਪ ਦੀ ਮਤਲਬ ਕਿ ਜਿਹੜੀ ਹੈਗੀ ਹੈ ਲੰਬਾਈ ਲੈਣੀ ਹੈ, ਉਹ ਲੈਣੀ ਹੈ, ਚੌੜਾਈ ਕਿੰਨੀ ਹੈ। ਤੇ ਆਪਣੀ ਹਿੱਪ ਹੈਗੀ ਹੈ ਜੀ 24, ਠੀਕ ਹੈ ਜੀ। ਤੇ 23.5 ਹੈ, ਪਰ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਹਿੱਪ 24 ਰੱਖਿਓ ਕਿਉਂਕਿ ਸਰਦੀ ਵਾਲਾ ਸੂਟ ਹੈ ਮੋਟਾ, ਠੀਕ ਹੈ ਜੀ। ਤੇ ਪਲੇਟ ਹੈਗੀ ਹੈ 12 ਤੇ ਤੀਰਾ ਹੈਗਾ 12.5, ਮੇਨ ਸਿਲਾਈ ਹੈਗੀ ਆ 14.5 ਤੇ ਛਾਤੀ ਹੈਗੀ ਹੈ 22, ਕਮਰ ਹੈਗੀ ਆ 19, ਠੀਕ ਹੈ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਫਿਰ ਇਸ ਦਾ ਨਾਪ। ਦੇਖੋ ਤੁਸੀਂ ਜਦੋਂ ਇਹਦਾ ਉਹ ਕਰਨਾ, ਘੇਰਾ ਕੱਢਣਾ, ਤੇ ਦੇਖੋ ਤੁਸੀਂ ਘੇਰਾ ਕਿੰਨਾ ਕੱਢਣਾ ਤੁਸੀਂ, ਜਿਵੇਂ 24 ਆ ਨਾ, ਉਹਦਾ ਤੇ ਆਪਣਾ 12 ਬਣਦਾ ਤੇ ਆਪਾਂ ਨੇ 2 ਇੰਚ ਪਲੱਸ ਲਿਆ, ਠੀਕ ਹੈ ਜੀ। 2 ਇੰਚ ਵੱਧ ਕੇ ਲੈਣਾ ਤੁਸੀਂ। ਤੇ ਫਿਰ ਆਪਾਂ ਨੇ ਆ ਦੇਖੋ ਡਾਟ ਲਾ ਲਏ 2-2 ਇੰਚ ਦੇ, ਠੀਕ ਹੈ ਜੀ। ਤਾਂ ਤੁਸੀਂ ਏਦਾਂ ਲਗਾ ਲੈਣੀ ਨਿਸ਼ਾਨੀ। ਤੇ ਤੁਸੀਂ ਨਾ ਕੀ ਕਰਨਾ, ਰੁੱਖ ਜ਼ਰੂਰ ਦੇਖ ਲੈਣਾ ਕੱਪੜੇ ਦਾ, ਕੋਈ ਕੱਪੜੇ ਦਾ ਰੁੱਖ ਬਦਲਦਾ, ਠੀਕ ਹੈ ਜੀ। ਕਿਸੇ ਕਿਸੇ ਕੱਪੜੇ ਦਾ ਤਾਂ ਰੁੱਖ ਮਤਲਬ ਆਲ ਓਵਰ ਹੀ ਹੁੰਦਾ ਹਨਾ, ਤੇ ਕਿਸੇ ਕਿਸੇ ਦਾ ਆਪਾਂ ਨੂੰ ਜਿਹੜਾ ਚੇਂਜ ਕਰਨਾ ਪੈਂਦਾ ਹਨਾ। ਉਹ ਫੁੱਲ ਹੁੰਦੇ ਨੇ, ਬੇਲਾਂ ਹੁੰਦੀਆਂ ਨੇ, ਤਾਂ ਉਹ ਆਪਾਂ ਨੂੰ ਇੱਕ ਸਾਈਜ਼ ਤੇ ਹੀ ਲਿਜਾਣੀਆਂ ਪੈਂਦੀਆਂ ਨੇ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਤੇ ਮੈਂ ਤੁਹਾਨੂੰ ਅੱਜ ਸਾਰੀ ਕੁੜਤੀ ਦੀ ਕਟਿੰਗ ਦੱਸੂਗੀ। ਅੱਗੇ ਤਾਂ ਮੈਂ ਘੇਰਾ ਵਗੈਰਾ ਕੱਢ ਲੈਂਦੀ ਹੁੰਦੀ ਹਾਂ ਹਨਾ, ਤਾਂ ਮਤਲਬ ਹਾਫ ਜਿਹੀ ਵੀਡੀਓ ਪਾਉਣੀ ਆ। ਦੇਖੋ ਆਪਾਂ ਨੇ ਹੁਣ ਇਹਦਾ ਘੇਰਾ ਕੱਢ ਲਿਆ, ਠੀਕ ਹੈ ਜੀ। ਇਹ ਸਰਦੀ ਦਾ ਪਹਿਲਾ ਸੂਟ ਹੈ ਜਿਹੜਾ ਮੇਰੇ ਕੋਲ ਆਇਆ ਹੁਣ, ਸਟਾਰਟ ਹੋ ਗਏ ਸਰਦੀ ਵਾਲੇ ਸੂਟ ਆਉਣੇ। ਇਹਦੇ ਵਿੱਚ ਸਰਦੀਆਂ ਵਾਲੇ ਸੂਟ 'ਚ ਹਰੇਕ 'ਚ ਫਿਟਿੰਗ ਦਾ ਫਰਕ ਪੈਂਦਾ ਹੀ ਪੈਂਦਾ, ਠੀਕ ਹੈ ਜੀ। ਆਹ ਦੇਖੋ ਇਹਦੇ ਉੱਪਰ ਨੂੰ ਡਾਊਨ। ਆਹ ਦੇਖੋ ਜੀ, ਆਹ ਆਪਾਂ ਨੇ ਬੈਕ ਘੇਰਾ ਕੱਢਿਆ, ਠੀਕ ਹੈ। ਤੇ ਇਹ ਕੱਢਿਆ ਆਪਾਂ ਨੇ, ਉਹ ਫਰੰਟ ਹੈ ਆਪਣਾ, ਇਹ ਬੈਕ ਹੈ। ਦੇਖੋ ਇਹਦੇ ਮਿਕਸ ਨੇ ਫੁੱਲ, ਠੀਕ ਹੈ ਜੀ। ਤਾਂ ਆਪਾਂ ਇਹ ਪਾਸਾ ਹੀ ਉੱਪਰ ਰੱਖਾਂਗੇ। ਦੇਖੋ, ਤੁਸੀਂ ਸੂਟ ਵਗੈਰਾ, ਡਸਟ ਚੜ੍ਹ ਗਈ ਗਲ ਨੂੰ, ਦਿਨੇ ਦਿਨੇ ਸਫਾਈ ਕਰਦੇ ਤੇ ਨਾ ਆਪਾਂ, ਤਾਂ ਡਸਟ ਚੜ੍ਹ ਗਈ। ਤੇ ਦੀਵਾਲੀ ਦੇ ਸੂਟ ਵੀ ਆਏ ਪਏ ਨੇ, ਉਹ ਵੀ ਦੇਣੇ ਨੇ। ਤੇ ਆਪਾਂ ਇਹ 9 ਵਜੇ ਵੀਡੀਓ ਸ਼ੂਟ ਕਰੀ ਹੈ ਨਾ, ਬਣਾਈ ਹੈ, ਵੀਡੀਓ ਬਣਾਈ ਹੈ। ਤੇ ਤੁਸੀਂ ਵੀਡੀਓ ਦੇਖਦੇ ਦੇਖਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਹਨਾ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਦੇਖੋ ਇਹ ਬੰਬਰ ਜੇ ਆਪਾਂ ਨੇ ਤਾਰ ਤੇ ਨਾ, ਇਹ ਤੀਰੇ 'ਚ ਖਰਾਬੀ ਕਰਨਗੇ ਫਿਰ। ਤੇ ਹੁਣ ਆਪਾਂ ਲਾਵਾਂਗੇ ਜੀ ਉਹ, ਹੁਣ ਕਰਾਂਗੇ ਡਰਾਫ ਇਹਦਾ, ਠੀਕ ਹੈ ਜੀ। ਆਹ ਦੇਖੋ। ਦੇਖੋ ਜੀ, ਹੁਣ ਆਪਾਂ ਨੇ ਲੈਣਾ ਤੀਰਾ, ਤੀਰਾ ਲੈਣਾ ਆਪਾਂ ਨੇ 6.5 ਇੰਚ। ਇਹ ਬਾਈ ਬ੍ਰੈਸਟ ਦੀਆਂ ਕਾਟਾਂ ਨੇ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਬਾਈ ਬ੍ਰੈਸਟ ਦੀਆਂ ਕਾਟਾਂ ਨੇ। ਇਹਦੇ ਵਿੱਚ ਨਾ ਜਿਹੜਾ ਅਣਜਾਣ ਬੰਦਾ, ਇਹਦੇ ਮੋਢੇ 'ਚ ਉਲਝਦਾ ਵੀ ਆਪਾਂ ਮੋਢਾ ਕਿੰਨਾ ਰੱਖੀਏ ਵੀ ਬੰਦਾ ਹੈਵੀ ਹੈ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸਦੇ ਮੋਢਾ ਕਿੰਨਾ ਰੱਖਣਾ ਚਾਹੀਦਾ। ਤੇ 6.5 ਹੈਗਾ ਤੀਰਾ, ਠੀਕ ਹੈ ਜੀ। ਤੇ ਇਸ ਦਾ ਮੋਢਾ ਰੱਖਣਾ ਆਪਾਂ ਨੇ 7.5, ਜਿੱਦਾਂ ਕਿ ਆਪਾਂ ਆਮ ਸੂਟਾਂ ਦਾ ਰੱਖਦੇ ਹਾਂ, ਠੀਕ ਹੈ ਜੀ।
7.5 ਰੱਖਣਾ ਆਪਾਂ ਨੇ ਮੋਢਾ। ਤੇ ਆਹ ਦੇਖੋ, 6.5 ਹੀ ਆ ਰਿਹਾ, ਠੀਕ ਹੈ ਜੀ, 6.5। ਤੇ ਹੁਣ ਆ ਗਈ ਆਪਣੀ ਫਿਟਿੰਗ ਦੀ ਨਿਸ਼ਾਨੀ ਲਾਉਣੀ ਆਪਾਂ 22 ਦੀ, ਠੀਕ ਹੈ ਜੀ। ਤੇ ਆਪਣੀ ਜਿਹੜੀ ਬ੍ਰੈਸਟ ਹੈਗੀ, ਛਾਤੀ ਹੈਗੀ 22 ਹੈ, ਠੀਕ ਹੈ, ਤੇ 11 ਤੇ ਨਿਸ਼ਾਨੀ ਆਉਂਦੀ ਹੈ, ਤੇ ਆਪਾਂ ਲਾਵਾਂਗੇ 11.5 ਤੇ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ, ਤਾਂ ਕਿ ਅੱਧਾ ਇੰਚ ਲਵਾਂਗੇ ਆਪਾਂ ਪਲੇਟਾਂ ਦਾ, ਠੀਕ ਹੈ। ਤੇ ਆਹ ਆ ਗਿਆ ਆਪਣਾ 7.5, ਹਨਾ, 7.5 ਲਾਇਆ ਨਾ, ਆਹ ਦੇਖੋ 7.5 ਆ ਰਿਹਾ, ਠੀਕ ਹੈ। ਤੇ ਇਸ ਦਾ ਆਪਾਂ ਨੇ 3.75 ਤੇ ਨਿਸ਼ਾਨੀ ਲਾ ਲੈਣੀ ਹੈ, ਤੇ ਇੱਥੋਂ ਲਾ ਲਓ ਤੁਸੀਂ 2 ਤੇ, ਠੀਕ ਹੈ ਜੀ। ਏਦਾਂ ਗੁਲਾਈ ਦੇ ਦਿਓ ਬਸ, ਹੋਰ ਜ਼ਿਆਦਾ ਕੁਛ ਨਹੀਂ, ਏਦਾਂ ਗੁਲਾਈ ਦੇ ਦਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਗਲੀ ਗੁਲਾਈ ਹੈ ਜਿਹੜੀ ਉਹ ਹੈ ਇੱਧਰ, ਹਾਂ, ਇਹ ਆ ਗਈ 2 ਤੇ, ਤੇ ਇਹ ਆ ਗਈ ਆਪਣੀ 3 ਤੇ। ਇਹ 2.5 ਤੇ ਰਹਿ ਜੂਗੀ, ਇਹ 1.5 ਤੇ ਰਹਿ ਜੂਗੀ, ਤੇ ਅੱਧਾ ਅੱਧਾ ਇੰਚ ਜਿਹੜਾ ਉਹ ਸਿਲਾਈ ਚ ਆ ਜੂਗਾ, ਠੀਕ ਹੈ ਜੀ। ਤੇ ਇਹ ਸਿਲਾਈਆਂ ਆਪਾਂ ਨੇ ਇਹ ਕਟਿੰਗ ਕਰਨੀ ਹੈ, ਠੀਕ ਹੈ ਜੀ। ਤੇ ਇੱਥੋਂ ਅੱਗੋਂ ਆਪਾਂ ਤੁਹਾਨੂੰ ਪਲੇਟਾਂ ਦੱਸਦੇ ਹਾਂ। ਪਲੇਟਾਂ ਹੈਗੀਆਂ ਨੇ 12 ਤੇ, ਠੀਕ ਹੈ ਜੀ। ਤਾਂ ਆਪਾਂ ਕੱਟਣੀਆਂ ਨੇ 12.5 ਲੈਣੀ ਹੈ। ਆਹ ਦੇਖੋ, ਪਲੇਟਾਂ ਤੁਸੀਂ ਧਿਆਨ ਨਾਲ ਦੇਖਿਓ, ਪਲੇਟਾਂ ਲਾਉਣੀਆਂ, ਨਿਸ਼ਾਨੀ ਲਾਉਣੀ ਬਿਲਕੁਲ ਆਸਾਨ। ਦੇਖੋ, ਆਪਾਂ 3.5 ਲੈ ਲਿਆ, ਠੀਕ ਹੈ ਜੀ, 3.5 ਲੈ ਲਿਆ ਤੇ ਅੱਗੋਂ ਫੇਰ 2 ਇੰਚ ਲੈ ਲਿਆ, ਆਹ ਦੇਖੋ, ਠੀਕ ਹੈ ਜੀ। ਤੇ 7 ਇੰਚ ਪਲੇਟ ਦੀ ਲੰਬਾਈ ਹੋਊਗੀ। ਜਿਹੜਾ ਪਤਲਾ ਬੰਦਾ ਹੁੰਦਾ ਹੈ ਨਾ, ਜਿਹਦੀ 17 ਕੁ ਫਿਟਿੰਗ ਹੁੰਦੀ ਹੈ, 18 ਤੱਕ, ਉਹਦੀ ਆਪਾਂ 8 ਇੰਚ ਪਲੇਟ ਲੈ ਸਕਦੇ ਹਾਂ, ਕਮਰ ਤੋਂ ਲੈ ਸਕਦੇ ਹਾਂ, ਬੈਕ ਤੋਂ। ਫਰੰਟ ਤਾਂ 7 ਹੀ ਆਊਗੀ। ਆਹ ਦੇਖੋ, ਠੀਕ ਹੈ ਜੀ, ਇਹ ਆ ਗਿਆ ਆਪਣਾ ਪਲੇਟ ਦੀ ਲੰਬਾਈ ਹੋ ਗਈ 7 ਇੰਚ, ਠੀਕ ਹੈ ਜੀ। ਇਸ ਦਾ ਹਾਫ ਲੈ ਲੈਣਾ ਤੁਸੀਂ ਹੁਣ 3.5। ਤੇ ਆ ਦੇਖੋ, ਆਪਾਂ ਨੇ ਇੱਥੇ ਲਾ ਲਈ 8.5 ਤੇ ਨਿਸ਼ਾਨੀ, ਠੀਕ ਹੈ ਜੀ। ਤੇ ਇਹ ਵਾਲੀ ਪਲੇਟ ਜਾਊਗੀ ਆਪਣੀ ਏਦਾਂ। ਦੇਖੋ, ਆਪਣੀ 2.5 ਇੰਚ ਪਲੇਟ ਰਹਿ ਗਈ ਤੇ ਬਾਕੀ ਦਾ ਆਪਣਾ ਪਲੇਟ ਬਣ ਗਈ, ਠੀਕ ਹੈ ਜੀ। 2.5 ਇੰਚ ਦਾ ਆਪਾਂ ਨੇ ਸਪੇਸ ਛੱਡਿਆ ਤੇ 2.5 ਇੰਚ ਦਾ ਬਾਕੀ ਪਲੇਟ ਆ ਗਈ। ਤੇ ਜਿਹੜੀ ਆਹ ਵਾਲੀ 2 ਇੰਚ ਇਹਦੇ ਨਾਲ ਲਾਈ ਆ, ਜਿਹੜੀ ਆਪਾਂ ਕਮਰ ਦੀ ਨਿਸ਼ਾਨੀ ਲਾਈ ਆ, ਉਹਦੇ ਤੇ ਥੋੜੀ ਜਿਹੀ 1 ਇੰਚ ਉੱਪਰ ਚੱਕ ਕੇ ਆਪਾਂ ਨੇ ਕਮਰ ਦੀ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ ਜੀ। ਤੇ ਇਹ ਹੋ ਗਿਆ ਦੇਖੋ ਆਪਣਾ ਡਰਾਫ, ਠੀਕ ਹੈ। ਤੁਸੀਂ ਏਦਾਂ ਨਿਸ਼ਾਨੀ ਲਾ ਕੇ ਦੇਖਿਓ, ਵੀਡੀਓ ਸੇਵ ਕਰ ਲਿਓ, ਕਮੈਂਟ ਕਰ ਦਿਓ, ਤੁਹਾਨੂੰ ਕਮੈਂਟਾਂ 'ਚ ਦੱਸ ਦਾਂਗੇ ਜੇ ਕੋਈ ਗੱਲ ਨਾ ਸਮਝ ਆਵੇ, ਠੀਕ ਹੈ ਜੀ। ਤੇ ਇਹ ਸੀ ਇਸ ਦੀ ਉਹ ਫਿਟਿੰਗ, ਠੀਕ ਹੈ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਹੁਣ ਨਿਸ਼ਾਨੀ ਲਾਉਣੀ, ਪਰਛਾਵਾਂ ਆ ਰਿਹਾ ਭਰਾ ਜਿਹਾ ਲਾਈਟ ਦਾ। ਤੇ ਆ ਦੇਖੋ, ਹੁਣ ਆਪਾਂ ਤੁਸੀਂ ਇਹਨੂੰ ਕੱਟ ਕਰ ਦੇਣਾ, ਠੀਕ ਹੈ ਜੀ। ਮੈਂ ਤੁਹਾਨੂੰ ਮੋਢਾ ਨਾਪ ਕੇ ਦਿਖਾਉਂਗੀ ਵੀ ਕਿੰਨਾ ਆਇਆ। ਫਿਰ ਪਹਿਲਾਂ ਇੱਥੇ ਟੱਕ ਲਗਾ ਦੇਣਾ ਤੁਸੀਂ ਤੇ ਫਿਰ ਇੱਥੇ ਟੱਕ ਲਾ ਦੇਣਾ।
ਠੀਕ ਹੈ ਜੀ। ਤੇ ਇਹ ਆ ਗਿਆ ਹੁਣ ਇਹਦਾ ਫਰੰਟ ਪੱਲੇ ਦੀ ਕਾਟ, ਠੀਕ ਹੈ। ਆਹ ਦੇਖੋ, ਠੀਕ ਹੈ, ਇਹ ਆ ਗਈ ਫਰੰਟ ਪੱਲੇ ਦੀ ਕਾਟ ਤੇ ਇੱਥੋਂ ਲਾ ਲਿਆ ਆਪਾਂ ਨੇ ਟੱਕ, ਇਹ ਟੱਕ ਲਾ ਲੈਣਾ, ਠੀਕ ਹੈ ਜੀ। ਟੱਕ ਲਾ ਕੇ ਹੁਣ ਮੈਂ ਤੁਹਾਨੂੰ ਮੋਢਾ ਨਾਪ ਕੇ ਦੱਸਦੀ ਹਾਂ ਵੀ ਇਹਦਾ ਕਿੰਨਾ ਆ ਗਿਆ। ਆ ਦੇਖੋ ਤੁਸੀਂ ਹੁਣ ਮੋਢਾ ਨਾਪਿਓ, ਹੁਣ ਆਪਾਂ ਨੇ ਅੱਧਾ ਇੰਚ ਛੱਡਤਾ, ਇੱਥੋਂ ਆ ਗਏ, ਆ ਗਏ 11 ਇੰਚ ਮੋਢਾ ਆ ਗਿਆ, ਠੀਕ ਹੈ ਜੀ। ਜਿਹੜਾ ਅੱਧਾ ਇੰਚ ਇੱਥੋਂ ਜਾਊਗਾ ਨਾ, ਇੱਥੋਂ ਜਾਊਗਾ ਤੇ ਉਹੀ ਅੱਧਾ ਇੰਚ ਨੀਚੇ ਤੋਂ ਫਿਟਿੰਗ ਵੇਲੇ ਵਧੂਗਾ। ਜਦੋਂ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ ਨਾ, ਸਿਲਾਈ ਲਾਵਾਂਗੇ ਤਾਂ ਉਹ ਆਪਾਂ ਐਵੇਂ ਲਾਵਾਂਗੇ, ਠੀਕ ਹੈ ਜੀ, ਇੰਨਾ ਨੀਚੇ ਰੱਖ ਕੇ, ਤਾਂ ਆਪਣਾ ਗਲਾ ਜਿਹੜਾ ਅੱਗੇ ਨੂੰ ਹੀ ਆਊਗਾ, ਬੈਕ ਨਹੀਂ ਜਾਊਗਾ। ਮੈਂ ਵੀਡੀਓ ਪਾਈ ਹੋਈ ਹੈ, ਤੁਸੀਂ ਮੇਰੇ ਲਿੰਕ ਪੇਜ ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਫਿਟਿੰਗ ਦੀ ਨਿਸ਼ਾਨੀ ਦੀ, ਜਿਹਦਾ ਗਲਾ ਅੱਗੇ ਨਾ ਜਾਵੇ। ਤੇ ਹੁਣ ਆਪਾਂ ਨੇ ਪਲੇਟਾਂ ਨੇ ਜਿਹੜੀਆਂ ਦੂਜੀ ਸਾਈਡ ਲਿਜਾਣੀਆਂ ਨੇ, ਉਹਨੂੰ ਕਿਵੇਂ ਲਿਜਾਵਾਂਗੇ ਦੇਖੋ। ਮੈਂ ਹਰ ਇੱਕ ਵੀਡੀਓ 'ਚ ਦੱਸਦੀ ਹਾਂ, ਮੈਂ ਪਲੇਟਾਂ ਦੀ ਨਿਸ਼ਾਨੀ ਐਵੇਂ ਹੀ ਲਿਜਾਨੀ ਹਾਂ, ਠੀਕ ਹੈ ਜੀ। ਤੁਸੀਂ ਕਿਵੇਂ ਲਿਜਾਂਦੇ ਹੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਤਾਂ ਕਿਸੇ ਕਿਸੇ ਸੂਟ ਤੇ ਆਉਂਦੀ ਆ, ਦੇਖੋ, ਕਿਸੇ ਕਿਸੇ ਤੇ ਨਹੀਂ ਆਉਂਦੀ ਹੈਗੀ। ਇਹ ਸੂਟ ਮੋਟਾ ਹੈ ਨਾ, ਤੇ ਇਸ ਕਰਕੇ ਆ ਦੇਖੋ, ਉਹਦੇ ਜਿਹੀ ਹੋਊਗੀ। ਨਹੀਂ, ਇਹ ਤਾਂ ਦਿਸ ਨਹੀਂ ਰਿਹਾ। ਦੇਖੋ, ਜਿਵੇਂ ਹੁਣ ਆਪਾਂ ਨੂੰ ਇਹ ਨਾ ਪਤਾ ਲੱਗੇ ਤਾਂ ਫਿਰ ਤੁਸੀਂ ਕੀ ਕਰਨਾ, ਕੈਂਚੀ ਰੱਖਣੀ ਇੱਥੇ ਐਵੇਂ, ਏਦਾਂ ਨਿਸ਼ਾਨੀ ਲਾ ਲਈ, ਠੀਕ ਹੈ ਜੀ। ਇੱਥੇ ਰੱਖੀ ਤਾਂ ਐਵੇਂ ਨਿਸ਼ਾਨੀ ਲਾ ਲਈ ਚੌਕ ਨਾਲ ਦੀ ਹੈਲਪ ਨਾਲ। ਆ ਦੇਖੋ, ਇੱਕ ਉਰੇ ਲਾਤੀ, ਇਹ ਦੋਨੋਂ ਇਕੱਠੀਆਂ ਲੱਗ ਗਈਆਂ ਥਾਂ ਤੇ, ਠੀਕ ਹੈ ਜੀ। ਤੇ ਆ ਦੇਖੋ, ਤੇ ਇਹ ਦੋਨੇ ਇਕੱਠੀਆਂ ਲੱਗ ਗਈਆਂ। ਦੇਖੋ। ਠੀਕ ਹੈ ਜੀ, ਇਹ ਸੀ ਆਪਣੀ ਬਾਈ ਬ੍ਰੈਸਟ ਦੀ ਕਾਟ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਕਮੈਂਟ ਕਰਨ ਲਈ, ਵੀਡੀਓ ਦੇਖਣ ਲਈ। ਐਦਾਂ ਹੀ ਤੁਸੀਂ ਸਾਨੂੰ ਦੱਸੋ ਵੀ ਤੁਹਾਨੂੰ ਕੋਈ ਕਿਹੜੀ ਚੀਜ਼ ਨਹੀਂ ਕਟਿੰਗ ਕਰਨੀ ਆਉਂਦੀ, ਅਸੀਂ ਉਸੇ ਚੀਜ਼ ਦੀ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ। ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਧੰਨਵਾਦ, ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਤੁਹਾਨੂੰ ਅਸੀਂ ਜਿੱਦਾਂ ਇਹ ਦੋ ਪੀਸ ਬਚੇ ਨੇ ਹਨਾ, ਆ ਦੇਖੋ, ਜਿੱਦਾਂ ਇਹ ਦੋ ਪੀਸ ਬਚੇ ਨੇ ਬਾਜੂ ਦੇ, ਆ ਦੇਖੋ, ਇੰਨਾ ਕੁ ਇਹ ਪੀਸ ਬਚਿਆ ਤੇ ਇੰਨਾ ਕੁ ਹੀ ਇਹ ਪੀਸ ਬਚਿਆ ਹਨਾ। ਇਸ ਦੀ ਵੀਡੀਓ ਪਾਵਾਂਗੇ ਤੁਹਾਨੂੰ ਅਸੀਂ, ਬਾਜੂ ਕਿਵੇਂ ਕੱਟ ਕਰਾਂਗੇ, ਠੀਕ ਹੈ ਜੀ, ਮੋਟੇ ਸੂਟ ਦੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਭੈਣਾਂ ਦਾ। ਤੇ ਹੁਣ ਦਿਓ ਜੀ ਇਜਾਜ਼ਤ, ਧੰਨਵਾਦ।